ਹੈ ਇਹ ਪਰਮਿੰਦਰ ਸਿੰਘ ਹੈ?
ਇਹ ਜੋਗਿੰਦਰ ਸਿੰਘ।
ਹੈ?
ਇਹੋ ਜੋਗਿੰਦਰ।
ਤੇਰਾ ਨਾਮ ਕੀ ਹੈ? ਕਿੰਨੇ ਪੈਸੇ ਲਏ ਇਹਨਾਂ ਤੋਂ? ਜੇਬ ਕੱਟ ਕਰ ਆ, ਕੱਢ ਕਾਗਜ਼।
ਫੜ ਫੜ
ਬੈਗ ਇੱਧਰ ਆ, ਇੱਧਰ ਕਿੱਥੇ ਆ? ਫੜ ਇਹਨੂੰ।
ਫੜ।
ਇੱਧਰ ਆ, ਆ ਆ ਇੱਧਰ।
ਚੱਲ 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 ਚੱਲ।
ਲਿਆ ਲਿਆ ਆ ਤੇ ਇੱਥੇ- ਇੱਥੇ ਪੈਸੇ ਸੁੱਟੇ ਨੇ। ਅਲੇ ਆ ਕਾਗਜ਼ ਕੱਢ ਕੇ ਫੜਾ ਜਾ।
ਭੱਜਿਆ ਕੌਣ? ਭੱਜਿਆ।
ਭੱਜਿਆ ਤੂੰ? ਇੱਧਰ ਫੜਾ, ਤੈਨੂੰ ਦੱਸਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ ਤੈਨੂੰ।
ਉਹ ਉਹਦੇ ਕੋਲ ਹੀ ਦਿਖਾਈ।
ਇਹਦੇ ਉੱਪਰ ਨਾ ਸੁੱਟ ਦੇਣ, ਇਹਦੇ ਉੱਪਰ ਸੁੱਟ ਦੇਣੇ ਨੇ।
ਇੱਧਰ ਸੁੱਟੇ ਨੇ ਅੰਦਰ।
ਇਹਦੇ ਉੱਪਰ ਵੇਖੀ ਭਲਾ ਵੀਰ, ਵੇਖਿਓ ਭਲਾ। ਹੈਗੇ ਹੈਗੇ ਜੀ ਉੱਤੇ ਲਾ। ਫੜ ਫੜ, ਲਾ ਲਾ ਤੂੰ ਲਾਈ। ਚਲੋ ਯਾਰ।
ਚੱਲ ਮਨਦੀਪ, ਚਲੋ ਉੱਤੇ ਅਲਾ ਬਣਾ ਵੀਡੀਓ ਬਣਾ। ਇੱਧਰ ਵੀਡੀਓ ਬਣਾ ਦੀ।
ਜਾ।
ਇੱਧਰ ਆ, ਵੀਡੀਓ ਤੇਰੇ ਖਲੋ ਜਾ। ਕੁਰਸੀ ਲਿਆ ਤੇ ਵੀਡੀਓ ਬਣਾ ਜਾਂ ਕੁਰਸੀ ਲਿਆ, ਉੱਤੋਂ ਦੀ ਬਣਾ। ਡੀਐਸਪੀ ਨੂੰ ਕਰਾ
ਲਾਉਣਾ।
ਐਸਾ
ਵੀਰੋ ਤਾਂ ਇਹਨੂੰ ਪੁੱਛ ਵੀ ਇਹਨੂੰ ਮਨਾ ਕਰਿਆ।
ਬਣਾ ਬਣਾ ਵੀਡੀਓ, ਕੁਰਸੀਆਂ ਲਿਆ।
ਜਦੋਂ ਆਉਂਦਾ ਰਿਹਾ, ਜਦੋਂ ਆਉਂਦੇ ਆ ਉਦੋਂ ਸਾਡੇ ਉੱਤੇ ਕੱਪੜੇ ਲਾਉਂਦੇ ਸੀ। ਤੁਸੀਂ ਕਹਿੰਦੇ ਹੋ ਕੰਮ ਕਰੋ ਲੋਕਾਂ ਦਾ, ਆਪਾਂ ਕੰਮ ਸਵਾਹ ਕਰੀਏ ਲੋਕ।
ਉੱਤੇ ਬਣਾ ਦੀ। ਖਲੋਇਆ ਖਲੋਇਆ, ਇੱਧਰ ਆ ਤੇ ਲਾਈਨ ਪਏ। ਡੀਐਸਪੀ ਨੂੰ ਫੋਨ ਕਰ।
ਲਾਉਣਾ।
ਇਹਨਾਂ ਦਾ ਗੰਦ ਪਾਇਆ ਇੱਥੇ। ਕਰਾ ਡੀਐਸਪੀ ਨੂੰ ਗੱਲ ਕਰਾ ਦੇ।
ਲਾਈ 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 ਲਾਈ।
ਚਲੋ ਛੱਡੋ ਥਾਂ ਪਰ ਇਹਨਾਂ ਨੇ ਇਹਨੇ ਕੰਮ ਦੇ ਇਹਨਾਂ ਨੂੰ
ਕਿੱਥੇ ਮਨਜੀਤ, ਕਿੱਥੇ ਐਸਐਚਓ, ਕਿੱਥੇ ਤੁਹਾਡਾ? ਹੈ ਛੁੱਟੀ ਗਏ ਨੇ? ਡੀਐਸਪੀ ਨੂੰ ਸੱਦ।
ਇਹਨਾਂ ਨੂੰ ਸਮਝਾਓ ਵੀ ਨਾ ਕਿਸੇ ਨਾਲ ਏਦਾਂ ਕਰਿਆ ਕਰਨਾ। ਲੋਕ ਤੇ ਗਰੀਬ ਜੇ ਦਿਹਾੜੀਦਾਰ ਬੰਦਾ ਜਿਹੜਾ ਵਿਚਾਰੇ ਨੂੰ ਪੈਸੇ ਰਾਤ ਇਕੱਠੇ ਕਰਨਗੇ।
ਕਿੱਥੇ ਡੀਐਸਪੀ ਕਿੱਥੇ ਹੈ?
ਕੱਲ੍ਹ ਆਂਹਦਾ ਮੈਂ ਤੁਹਾਡੇ ਮੈਂ ਨਹੀਂ ਤੇ ਥਾਂ ਤੇ ਤਫਸੀਲ ਕਰਨਾ ਮੁੰਡੇ ਝੂਠਾ ਨਾ ਕੇਸ ਵਿੱਚ ਪਾਇਆ ਤੇ ਵਿਚਾਰਾ ਸਵੇਰ
ਲਾਈ ਲਾਈ।
ਇਹਨਾਂ ਦਾ ਗਦਰ ਪਾਇਆ ਇੱਥੇ ਥਾਣਿਆਂ 'ਚ।
ਦਿਹਾੜੀ ਮੈਂ ਕੱਲ੍ਹ ਕਿਹਾ, ਮੈਂ ਪੁੱਤ ਚੱਲ ਪੈਸੇ ਜਿਹੜੇ ਨੇ ਚੱਲ ਕਿੱਥੋਂ ਕਰਦੇ।
ਆਹ ਦੇਖ, ਇਹਨਾਂ ਨੇ ਪਹਿਲਾਂ ਫੋਟੋ ਸਟੇਟ ਕੀਤੀ ਆ ਨੰਬਰ ਆ ਮੈਨੂੰ ਦੇ ਕੇ ਆਏ ਨੇ ਯਾਰ। ਆਹ ਨੰਬਰ ਆ ਜਿਹੜੇ, ਇਸ ਨੰਬਰ ਤੇ ਨੋਟ ਆ ਜਿਹੜੇ ਆਪਾਂ ਦੇਣ ਚੱਲੇ ਇਹਨਾਂ ਨੂੰ। ਆਹ ਨੋਟ ਆ ਜਿਹੜੇ ਇਹਨਾਂ ਦਿੱਤੇ ਨੇ। ਆਹ ਹੁਣ ਇਹਨਾਂ ਦੇ ਛੱਤ ਦੇ ਉੱਤੇ ਨੋਟ ਸੁੱਟ ਦਿੱਤੇ ਨੇ। ਲਿਆਦਾ ਡੀਐਸਪੀ ਨੂੰ ਸੱਦ।
ਚਲੋ ਛੱਡੋ ਨਾ, ਉਹਦਾ ਸਮਝਾਓ ਭਾਜੀ ਇਹਨਾਂ ਨੂੰ।
ਕੋਈ ਗੱਲ ਨਹੀਂ, ਸੱਦ ਲੈਣਾ ਇਹਨਾਂ ਨੂੰ, ਸਮਝਾ ਲੈਣਾ ਇਹਨਾਂ ਨੂੰ।
ਸਮਝਾਓ ਓਦਾਂ ਇਹਨਾਂ ਨੂੰ ਵੀ ਨਾ ਲੋਕਾਂ ਦੇ ਕੱਪੜੇ ਲਾ ਕੇ ਲੋਕ ਬੜੇ ਰੋਂਦੇ ਜੀ। ਗਰੀਬ ਵਿਚਾਰੇ ਦਿਹਾੜੀਦਾਰ ਲੋਕ ਨੇ, ਦੋ ਦੋ ਤਿੰਨ ਤਿੰਨ ਸੌ ਰੁਪਇਆ ਕਮਾਉਂਦੇ ਤੇ ਲੋਕ ਰੋਂਦੇ ਜਦੋਂ ਪੈਸੇ। ਮੈਂ ਕਿੰਨੇ ਪੈਸੇ ਲੋਕਾਂ ਦੇ ਕੋਲੋਂ ਭਰਨੇ ਜਾ ਕੇ। ਇਹ ਨਹੀਂ ਕੰਮ ਕਰਨਾ।
ਗਦਰ ਪਾਇਆ ਇਹਨਾਂ ਨੇ।
ਮੈਨੂੰ ਇਹ ਕਹਿੰਦੇ ਤੂੰ ਕੰਮ ਲੋਕਾਂ ਦਾ ਕੰਮ ਮੈਂ ਲੋਕਾਂ ਦਾ ਮੈਂ ਸੁਆਹ ਕਰਾਂ ਜਿਹੜੇ ਪੈਸੇ ਪੈਸੇ ਮੰਗਦੇ।
ਐਸਐਸਪੀ ਨਾਲ ਗੱਲ ਕਰਾ,
ਗੱਲ ਕਹਿੰਦਾ ਨਹੀਂ, ਤੁਹਾਡਾ ਕੁਛ ਨਹੀਂ ਕਰਨਾ, ਪੈਸੇ ਫੜੋ ਪੰਜ ਦੋ।
ਐਸਐਸਪੀ ਨਾਲ ਕਰਾ। ਸਤਿ ਸ਼੍ਰੀ ਅਕਾਲ, ਕਿੱਥੇ ਨੇ ਡਿਪਟੀ ਸਾਹਿਬ?
S S P S S P ਸਾਹਿਬ, ਐਸਐਸਪੀ ਸਾਹਿਬ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਮੈਂ ਤਾਂ ਸੋਚਿਆ ਡਿਪਟੀ ਸਾਹਿਬ ਨਾਲ ਹੋਣ ਗੱਲ।
ਐਸਐਸਪੀ ਨਵਾਂ ਆ ਗਿਆ ਪਤਾ ਨਹੀਂ ਕਿਹਨੂੰ ਆ ਗਿਆ।
ਕਿੱਥੇ ਨੇ ਸਾਹਿਬ? ਮੈਂ ਨਾ ਕੋਟਲੀ ਥਾਣੇ 'ਚ ਖੜਾ।
ਰੀਡਰ ਨਹੀਂ ਆਉਂਦਾ, ਐਸਐਸਪੀ ਨੂੰ ਚੁੱਕਿਆ ਨਹੀਂ।
ਸੁਣ ਲਓ ਫਿਰ ਮੇਰੀ ਗੱਲ। ਮੈਂ ਕੋਟਲੀ ਥਾਣੇ 'ਚ ਖੜਾ, ਇੱਥੇ ਇੱਕ ਤੁਹਾਡੇ ਮੁਲਾਜ਼ਮ ਨੇ, ਥਾਣੇਦਾਰ ਨੇ ਤਿੰਨ ਹਜ਼ਾਰ ਰੁਪਈਆ ਲਿਆ ਮੇਰੇ ਕੋਲ। ਉਹਦੀ ਜਿਹੜੇ ਬੰਦਿਆਂ ਨੇ ਤਿੰਨ ਹਜ਼ਾਰ ਰੁਪਈਆ ਦਿੱਤਾ, ਉਹਨਾਂ ਫੋਟੋ ਸਟੇਟ ਕਰਕੇ ਨੋਟਾਂ ਦੀ ਪਹਿਲਾਂ ਮੈਨੂੰ ਦਿੱਤਾ।
ਐਸਐਸਪੀ ਨੂੰ ਚੁੱਕਿਆ ਨਹੀਂ ਆ, ਰੀਡਰ ਨਹੀਂ ਆਉਂਦਾ।
ਮੈਂ ਥਾਣੇ 'ਚ ਆਇਆ, ਉਸ ਬੰਦੇ ਨੇ ਉਹ ਤਿੰਨ ਹਜ਼ਾਰ ਰੁਪਈਆ ਮੈਨੂੰ ਵੇਖ ਕੇ ਤੇ ਉੱਤੇ ਸੱਤ ਦੇ ਉੱਤੇ ਇੱਕ ਕੋਨੇ ਜਿਹੇ ਤੇ ਸੁੱਟ ਦਿੱਤਾ।
ਅਜੇ ਨਹੀਂ ਬੁਲਾ ਲਿਆ ਲਿਆ ਇੱਥੇ ਹੀ ਆ। ਲੱਗਾ ਉਹ ਤੋਂ ਪਤਾ
ਤੁਸੀਂ ਮੇਰੀ ਗੱਲ ਕਰਾਓ ਉੱਥੇ, ਗੱਲ ਕਰਾਓ ਉੱਥੇ ਜਾ ਕੇ ਮੈਨੂੰ।
ਮਲ ਜਾਂਦਾ।
ਇਹਦੇ ਚ ਆਉਂਦੇ ਰਿਕਾਰਡਿੰਗ ਸਾਰੀ ਹੁਣ ਚੱਲਦੇ ਕਿ ਨਹੀਂ ਕੈਮਰੇ ਤੇ ਵਿੱਚ ਅਕਾਊਂਟ ਹੋਣ ਦੇ ਇਹਦੇ ਵਿੱਚ ਉੱਥੇ ਚੱਲਣ ਡਿਆ ਕੈਮਰਾ। ਸਤਿ ਸ਼੍ਰੀ ਅਕਾਲ, ਕਿੱਥੇ ਡੀਐਸਪੀ ਸਾਹਿਬ? ਯਾਰ ਐਸਐਚਓ ਕੋਟਲੀ ਵੀ ਛੁੱਟੀ ਤੇ, ਸਾਰੇ ਛੁੱਟੀ ਤੇ। ਠੀਕ ਹੈ, ਤਾਂ ਐਸਪੀ ਹੈੱਡਕੁਆਟਰ ਨੂੰ ਮੈਸੇਜ ਲਾਓ ਕਿ ਇੱਥੇ ਆਓ ਥਾਣੇ ਕੋਟਲੀ ਚ, ਮੈਂ ਆਪ ਖੜਾ ਥਾਣੇ। ਹੁਣੇ ਮੈਸੇਜ ਲਾਓ ਉਹਨਾਂ ਕੋਲ ਪਹੁੰਚੋ, ਮੈਂ ਇੱਥੇ ਖੜਾ। ਆਈ ਜੀ ਬਾਰਡਰ ਜੀ ਨਾਲ ਗੱਲ ਕਰਾਂ।
ਲਓ ਮੈਂ
ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰ ਜੀ? ਇੱਕ ਮੈਂ ਤੁਹਾਡੇ ਕੋਟਲੀ ਥਾਣੇ ਖੜਾ, ਇੱਥੇ ਇੱਕ ਥਾਣੇਦਾਰ ਨੇ ਪੈਸੇ ਲਏ ਤਿੰਨ ਹਜ਼ਾਰ ਰੁਪਈਆ। ਉਹ ਪਾਰਟੀ ਵੀ ਮੇਰੇ ਲਾਗੇ ਖੜੀ ਹੈ। ਮੈਨੂੰ ਉਹਨਾਂ ਪ੍ਰਿੰਟ ਕਢਾ ਕੇ ਦਿੱਤੇ ਸੀਗੇ ਨੋਟ, ਜਿਹੜਾ ਉਹਨਾਂ ਨੂੰ ਰਿਸ਼ਵਤ ਦਿੱਤਾ। ਹੁਣ ਉਹ ਥਾਣੇਦਾਰ ਪੈਸੇ ਸੁੱਟ ਕੇ ਤਾਂ ਭੱਜ ਗਿਆ ਥਾਣੇ ਚੋਂ। ਤੁਸੀਂ ਮੌਕੇ ਤੇ ਆਓ ਇੱਥੇ ਕੋਟਲੀ ਕੋਟਲੀ ਥਾਣੇ ਆ, ਮੌਕੇ ਤੇ ਆਓ, ਫਿਰ ਕਰਦੇ ਆ ਗੱਲ ਕੀ ਕਰਨਾ ਤਾਂ।
ਆਓ, ਨੋਟਾਂ ਤੇ ਜਿਹੜੀ ਪਾਰਟੀ ਨੇ ਦਿੱਤੇ ਨੇ, ਉਹਨਾਂ ਦੇ ਨੋਟਾਂ ਦੇ ਉਹਨਾਂ ਮੈਨੂੰ ਅਹ, ਕੱਟ ਕੇ ਫੋਟੋ ਸਟੇਟ ਕਰਕੇ ਕਿ ਅਸੀਂ ਇਹ ਨੰਬਰ ਦੇ ਨੋਟ ਜਿਹੜੇ ਆ ਉਹ ਥਾਣੇਦਾਰ ਨੂੰ ਦੇਣੇ ਆ। ਉਹ ਹੁਣ ਮੈਂ ਆਪ ਇੱਥੇ ਆ, ਐਸਐਚਓ ਵੀ ਛੁੱਟੀ ਤੇ, ਡੀਐਸਪੀ ਵੀ ਛੁੱਟੀ ਤੇ। ਤਾਂ ਇਹਨਾਂ ਇਹਨਾਂ ਨੂੰ ਕਰੋ ਜੀ, ਜੇ ਕਿਸੇ ਅਫਸਰ ਦੀ ਲਾਓ ਡਿਊਟੀ ਤਾਂ ਇਹ ਉਹ ਥਾਣੇ ਤੇ ਜਿਹੜੀ ਕਾਰਵਾਈ ਕਰਨੀ ਆ ਉਹ ਕਰੋ ਜੀ। ਤਿੰਨ ਹਜ਼ਾਰ ਰੁਪਈਆ ਜੀ ਲਾਓ ਜੀ ਡਿਊਟੀ। ਮੈਂ ਥਾਣੇ ਬੈਠਾ ਜੀ, ਪਰਚਾ ਕਰਾਓ ਮ- ਮੁਲਾਜ਼ਮ ਤੇ ਜੀ, ਕਰਾਓ ਜੀ, ਭੇਜੋ ਇਸ ਐਸ ਪੀ। ਤੂੰ ਦਿਹਾੜੀ ਲਾਉਣਾ?
ਹਾਂਜੀ ਜੀ।
ਅੱਜ ਅੱਜ ਨਹੀਂ ਗਿਆ?
ਅੱਜ ਮੈਂ ਅੱਧੀ ਦਿਹਾੜੀ ਲਾ ਕੇ ਆਇਆ।
ਅੱਧੀ ਦਿਹਾੜੀ ਲਾਈ ਹੈ?
ਹਾਂਜੀ।
ਕਿੰਨੇ ਪੈਸੇ ਦਿੱਤੇ ਆ?
ਇਹ ਚਾਰ ਸੌ ਰੁਪਈਆ ਦਿੰਦਾ ਜੀ।
ਮੈਂ ਦਿਹਾੜੀ ਚਾਰ ਸੌ, ਇਹਨੂੰ ਥਾਣੇਦਾਰ ਨੂੰ ਕਿੰਨੇ ਦਿੱਤੇ ਆ?
ਥਾਣੇਦਾਰ ਨੂੰ ਇਹ ਪੰਜ ਹਜ਼ਾਰ ਜੀ ਮੰਗਦਾ ਸੀ।
ਹਾਂ। ਹਾਂ।
ਤੇ ਤਿੰਨ ਮੈਂ ਆਖਿਆ ਇਹ ਲੈ ਲਈ।
ਹਾਂ।
ਤੇ ਫਿਰ ਵੀ ਕੰਮ ਨਹੀਂ ਇਹਨੇ ਕੀਤਾ।
ਆ ਤਿੰਨ ਹਜ਼ਾਰ ਹੁਣ ਦੇ ਤਾਂ ਦਿੱਤਾ। ਆ ਉਹੀ ਤਿੰਨ ਹਜ਼ਾਰ ਜਿਹੜਾ ਤੂੰ ਦਿੱਤਾ।
ਆਹੋ।
ਆ ਉਹੀ ਆ ਤਿੰਨ ਹਜ਼ਾਰ।
ਆਹੋ।
ਆਹ ਦੇਖ ਲਾ ਹਾਲ। ਇਹਦਾ ਗਰੀਬ ਲੋਕ, ਮਾ ਦਿਹਾੜੀਦਾਰ ਲੋਕ, ਮਜ਼ਦੂਰ, ਚਾਰ ਸੌ ਰੁਪਈਆ ਦਿਹਾੜੀ ਲੈਣ ਵਾਲਾ ਬੰਦਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਥੋੜੀ ਬਹੁਤੀ ਕਿ ਤੁਹਾਡੀ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਤਨਖਾਹ ਵਾ ਤੇ ਤੁਹਾਨੂੰ ਇੰਨੀ ਤਨਖਾਹ ਲੈ ਕੇ ਤੁਹਾਨੂੰ ਸਬਰ ਨਹੀਂ ਆਉਣ ਡਿਆ। ਇੱਕ ਚਾਰ ਸੌ ਰੁਪਈਆ ਦਿਹਾੜੀ ਲੈਣ ਵਾਲਾ ਮਜ਼ਦੂਰ ਜਿਹੜਾ, ਉਹਨਾਂ ਕੋਲ ਤੁਸੀਂ ਰਿਸ਼ਵਤ ਮੰਗਦੇ ਹੋ।
ਇਹਨਾਂ ਦੀ ਮਦਦ ਕਰਾਈਏ ਜੀ ਦੋਨੋਂ ਦੇ ਹੁਣ।